ਹਿੰਦ ਦੇ ਚਾਦਰ ਸ਼ਿਰ ਗੁਰ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਦੀ ਸ਼ੁਰੂਆਤ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਵਿਖੇ ਕੀਤੀ ਗਈ। ਇਸ ਤਰ੍ਹਾਂ ਚੜ੍ਹ ਦੀ ਕਲਾ ਵਾਸਤੇ ਦੀਵਾਨ ਸਜਾਏ ਗਏ। ਇਸ ਮੌਕੇ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਪਰਿਵਾਰਾਂ ਸਮੇਤ ਹਾਜ਼ਰੀ ਭਰੀ। ਸਮਾਗਮ ਦੌਰਾਨ ਡਾਕਟਰ ਇੰਦਰਬੀਰ ਸਿੰਘ ਨਿੱਜਰ ਹਲਕਾ ਦੱਖਣੀ ਦੇ ਵਿਧਾਇਕ ਭਾਈ ਗੁਰਇਕਬਾਲ ਸਿੰਘ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੌਰਾਨ ਹਾਜ਼ਰੀ ਭਰੀ ਏ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਮੈਂ ਸਜਨੀ ਸਾਡੇ 350 ਸਾਲਾਂ ਦੀ ਸਮਾਰਮ ਮੰਗ ਬਣਾਈ ਜਾ ਰਿਹਾ ਹੈ 50 ਸਰਕਾਰ ਵੱਲੋਂ ਇਹ ਕਰਵਾਈ ਕਰਨ ਦੀ ਪੋਲੀਟਿਕਲ ਆਈਟਮ ਦੇ ਤਹਿਤ ਹਸਰ ਵਾਲੋਂ ਕਰਵਾਇਆ ਕਿਸੇ ਕੋਲ ਤੋਂ ਕਰਾਉਣਾ ਚਾਹੀਦਾ ਸੁਗਰੂ ਤੇਗ ਬਹਾਦਰ ਜੀ ਦੇ 350 ਸਾਲ ਦੀ ਸ਼ਹਾਦਤ ਨੂੰ ਦੇ ਹੋਈ ਸੀ ਉਹਨੂੰ ਸਮਰਪਿਤ ਜਿਹੜੇ ਸਮਾਗਮ ਹੋ ਰਹੇ ਨੇ ਅੱਜ ਵੀ ਕੋਲਾਣਜੀ ਹਸਪਤਾਲ ਚੈਰੀਟੇਬਲ ਹਸਪਤਾਲ ਦੇ ਵਿੱਚ ਬਾਬਾ ਗੁਰਖਬਾਲ ਜੀ ਦਿੱਥੇ ਆਏ ਔਰ ਕੀਰਤਨ ਦਾ ਆਨੰਦ ਮਾਣ ਰਹੇ ਆ ਬੇਟੇ ਹੁਣ ਅਸੀਂ ਸਾਈਡ ਤੇ ਆਏ ਥੋੜਾ ਜਿਹਾ ਔਰ ਬੜਾ ਚੰਗਾ ਲੱਗਦਾ ਕਿਉਂਕਿ ਗੁਰੂ ਜੀ ਨੂੰ ਯਾਦ ਰੱਖਣਾ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਸਾਡੀ ਸਾਡੇ ਵਾਸਤੇ ਇਹ ਬਹੁਤ ਲਾਜ਼ਮੀ ਹੈ ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਕੌਮ ਜਿਹੜੀ ਸਾਡੀ ਮੁਸ਼ਕਲਾਂ ਚ ਆਈ ਹੋਈ ਹੈ ਤੇ ਇਹ ਅਸੀਂ ਜੇ ਨਹੀਂ ਯਾਦ ਰੱਖਾਂਗੇ ਤੇ ਫਿਰ ਸਾਡੀ ਮੁਸ਼ਕਲਾਂ ਵਧ ਸਕਦੀਆਂ ਨੇ ਸੋ ਜਿਹੜੀ ਕੁਰਬਾਨੀਆਂ ਨੇ ਜਿਹੜੀ ਉਹਨਾਂ ਦੀ ਸ਼ਹਾਦਤ ਦੇ ਨਾਲ ਸਾਨੂੰ ਜਜ਼ਬਾ ਮਿਲਿਆ ਜਿਸ ਇੱਕ ਮਰੀ ਹੋਈ ਕੌਮ ਜਿਹੜੀ ਸੀਗੀ ਉਹ ਜਾਗ ਉੱઠી ਔਰ ਜਾ ਕੇ ਜਿਹੜੇ ਚਮਤਕਾਰ ਕੀਤੇ ਇਹਨਾਂ ਨੇ ਗੁਰੂ ਜੀ ਮਹਾਰਾਜ ਦੇ ਮਰਜ਼ੀ ਮਰਜ਼ੀ ਦੇ ਨਾਲ ਉਹ ਜਿਵੇਂ ਵੱਡਾ ਕਲੂਕਾਰਾ ਹੋਇਆ ਛਟਾ ਛੋਟਾ ਕਲੂਕਾਰਾ ਹੋਇਆ ਜਿਵੇਂ ਮੋਰਚੇ ਲੱਗੇ ਜਿਵੇਂ ਨਾਨਕ ਸਾਧੂ ਮੋਰਚਾ ਲਗਾ ਗੁਰੂ ਤੇਗ ਬਹਾਦਰ ਮੋਰਚਾ ਲਗਾ ਜੋ ਸਿੰਘਾਂ ਨੇ ਕੀਤਾ ਉਹ ਗੁਰੂ ਜੀ ਦੀ ਕੁਰਬਾਨੀ ਦਾ ਹੀ ਪ੍ਰਤਾਪ ਸੀਗਾ ਜਿਹਦੇ ਕਰਕੇ ਸਿੱਖ ਜਿਹੜੇ ਉਹ ਇੰਨਾ ਵੱਡੇ ਜ਼ੁਲਮ ਸਹਿ ਸਕੇ ਔਰ ਵੱਡੇ ਕਲੂਕਾਰੇ ਤੇ ਜਿਵੇਂ ਅਸੀਂ 20 ਤੋਂ 30 ਹਜ਼ਾਰ ਤੱਕ ਸਾਡੇ ਸਿੰਘ ਜਿਹੜੇ ਸੀ ਉਹ ਸ਼ਹੀਦ ਹੋ ਗਏ ਸੀਗੇ ਤਾਂ ਵੀ ਇਹਨਾਂ ਨੇ ਫਰਵਰੀ ਮਹੀਨੇ ਜੇ ਹੁੰਦਾ ਤੇ ਇਹ ਅਪਰੇਲ ਮੇਸ ਜਾ ਕੇ ਸਰਹੰਦ ਫਿਰੜਾਈ ਕਰਦੇ ਨੇ ਫਿਰ ਅਕਤੂਬਰ ਚ ਦਿਵਾਲੀ ਮਨਾਉਂਦੇ ਨੇ ਦਸੰਬਰ ਚ ਅੰਮ੍ਰਿਤਸਰ ਸਾਹਿਬ ਦਾਲੀ ਦੇ ਕੈਦੀ ਇਕੱਠੇ ਕਰਕੇ ਵਾਪਸ ਲਿਆ ਕੇ ਆਪਣੇ ਸ੍ਰੀ ਹਰਿਮੰਦਰ ਸਾਹਿਬ ਦੀ ਫਿਰ ਸੇਵਾ ਸ਼ੁਰੂ ਕਰਾਉਂਦੇ ਨੇ ਸੋ ਇਹ ਜਿਹੜਾ ਜਜ਼ਬਾ ਸਾਰਾ ਕੌਮ ਭਰਿਆ ਇਹ ਉਹ ਸ਼ਹਾਦਤ ਭਰਿਆ ਔਰ ਮੈਂ ਆਸ ਕਰਦਾ ਹਾਂ ਕਿ ਅਸੀਂ ਵੀ ਔਰ ਅੱਜ ਕੱਲ ਦੇ ਬੱਚੇ ਵੀ ਜਿਹੜਾ ਸਾਡਾ ਇਤਿਹਾਸ ਹੈ ਇਹਨੂੰ ਪੜੀਏ ਤਾਂ ਕਿ ਸਾਨੂੰ ਉਸ ਤੋਂ ਸਿਕ ਮਿਲ ਸਕੇ ਪੰਜਾਬ ਸਰਕਾਰ ਦੇ ਵੱਲੋਂ ਤਿੰਨ ਸ਼ਹਿਰ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ ਤੁਸੀਂ ਵੀ ਆਕੀ ਕਹਿਣਾ ਚਾਹੋਗੇ ਕਿ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ ਉਹਨੂੰ ਬਥੇ ਲੱਗ ਰਿਹਾ ਸੀ ਅ اچھا ਉਪਰਾਲਾ ਜੀ ਕਾਫੀ ਦਿਨ ਤੋਂ ਇਹ ਮੰਗ ਸੀ ਕਿ ਕੰਬਲ ਸਰ ਸ਼ਹਿਰ ਨੂੰ ਵੋਲਟ ਸਿਟੀ ਜਿਹੜੀ ਹੈ ਉਹਨੂੰ ਪਵਿੱਤਰ ਕੋਸ਼ਿਦ ਕੀਤਾ ਜਾਵੇ ਲੇਕਿਨ ਜਿਹੜਾ ਕੀਤਾ ਉਹ ਸਿਰਫ ਗੁਲਿਆਰੇ ਨੂੰ ਕੀਤਾ ਸੋ ਇਹ ਪਹਿਲ ਹੈ ਔਰ ਬਹੁਤ ਚੰਗੀ ਚੀਜ਼ ਹੈ ਕਿਉਂਕਿ ਲੋਕਾਂ ਦੇ ਵਿੱਚ ਜਜ਼ਬਾ ਕਿ ਜਿੱਥੇ ਪਵਿੱਤਰ ਸਥਾਨ ਹੋਵੇ ਉੱਤੇ ਐ ਐਜੀ ਖਾਨ ਜੀ ਨੇ ਇਹ ਚੀਜ਼ਾਂ ਗਲਤ ਨਹੀਂ ਹੋਣੀਆਂ ਚਾਹੀਦੀਆਂ ਸੋ ਬਹੁਤ ਚੰਗਾ ਉਪਰਾਲਾ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦਾ ਸਪੀਕਰ ਸਾਹਿਬ ਤਾਂ ਕਹਿਣਾ ਕਿ ਪਹਿਲਾਂ ਗੁਲਿਆਰੇ ਤੋਂ ਕਿਸੇ ਮਸੇ ਪਰ ਹੁਣ ਵਰਲਡ ਸਿਟੀ ਨੂੰ ਹੀ ਪੂਰਾ ਪਵਿੱਤਰ ਉਹਨਾਂ ਦੇ ਵੱਲੋਂ ਐਲਾਨਿਆ ਗਿਆ ਕੋਈ ਤਰਸ਼ਾ ਸੋ ਮੈਨੂੰ ਇਸ ਦੀ ਨੌਲੇਜ ਨਹੀਂ ਸੀ ਕਿ ਕਿਸੇ ਨੂੰ ਕਰੈਕਟ ਕਰਦਾ ਕਿਉਂਕਿ ਜਦੋਂ ਸਾਡਾ ਸੈਸ਼ਨ ਸੀਗਾ ਪਰਸੋਂ ਉਹਦੋਂ ਤੇ ਕੱਲ ਜੀ ਜੀ ਹਾਂ ਕੱਲ ਸੈਸ਼ਨ ਸੀਗਾ ਸੋ ਕੱਲ ਤੇ ਜਦੋਂ ਉੱਥੇ ਅਨਾਊਂਸਮੈਂਟ ਰਹੀ ਸੀ ਉੱਥੇ ਤੇ ਸਿਰਫ ਗੁਲਿਆਰੀ ਲੈ ਰਹੀ ਦੀ ਵੇਸੀ ਸੀ ਤੇ ਜਿਉਂ ਤੋਂ ਬਾਤ ਹੋ ਗਿਆ ਤੇ ਸਾਨੂੰ ਹੋਰ ਖੁਸ਼ੀ ਵਾਲੀ ਗੱਲ ਹੈ ਬਹੁਤ ਚੰਗੀ ਗੱਲ ਹੈ ਤੇ ਤੇ ਅਸੀਂ ਸ਼ਹਿਰ ਨੂੰ ਪਕਰ ਬਣਾ ਸਕਾਂਗੇ ਕਾਫੀ ਸਾਰੇ ਫੰਡ ਆ ਰਹੇ ਨੇ ਜਿੰਨਾਂ ਜਿੰਨੀਆਂ ਸੜਕਾਂ ਨੇ ਜਿੰਨੇ ਸੀਵਰ ਨੇ ਜਿੰਨੇ ਲਾਈਟਾਂ ਨੇ ਸਾਰੀਆਂ ਸ਼ਹਿਰ ਦੀ ਠੀਕ ਹੋ ਜਾਣਗੀਆਂ ਔਰ ਸਫਾਈ ਦੇ ਪ੍ਰਬੰਧ ਵੀ ਜਿਹੜੇ ਸਾਡੇ ਕੁਝ ਦਿਨ ਤੋਂ ਠੀਕ ਨਹੀਂ ਸੀ ਚੱਲ ਰਹੇ ਉਹ ਵੀ ਠੀਕ ਹੋਣ ਜਾ ਰਹੇ ਨੇ ਪੂਰਾ ਕੜਾ ਚੁਕੰਦਰ ਇਹ ਬਹੁਤ ਚੰਗਾ ਹੋ ਜਾਏਗਾ ਇਹ ਸਾਰੇ ਕੰਮ ਬਹੁਤ ਅੱਛਾ ਹੋ ਜਾਣਗੇ ਇਹ ਕੰਮ ਤੇ ਚਲੋ ਸਰਕਾਰਾਂ ਕਰਦੀਆਂ ਨੇ ਸਰਕਾਰਾਂ ਕਰਦੀਆਂ ਰਹਿਣਗੀਆਂ ਜਿਹੜਾ ਗੁਰਜੀ ਦਾ ਸੰਦੇਸ਼ ਹੈ ਉਹ ਸਾਡਾ ਫਰਜ ਬਣਦਾ ਕਿ ਜਿਹੜੇ ਅਸੀਂ ਸਮਾਜਿਕ ਲੋਕ ਆ ਜਿਹੜੇ ਅਸੀਂ ਧਾਰਮਿਕ ਲੋਕ ਆ ਇਹ ਬਚਨਦਕ ਪਛਾਈਏ ਜਿਹੜਾ ਇਤਿਹਾਸ ਹੈ ਉਹ ਜ਼ਰੂਰ ਦਸੀਏ ਔਰ ਇਤਿਹਾਸ ਤੋਂ ਅਸੀਂ ਗੁਰੂਆਂ ਤੋਂ ਗਾਂ ਲੈ ਕੇ ਚਾਈਏ ਜਿਹੜੇ ਸਾਡੇ ਉਹ 70 80 ਸਾਲ ਨਿਕਲੇ ਨੇ ਗੁਰੂ ਤੇਗ ਬਹਾਦਰ ਸਿੰਘ ਜੀ ਦੇ ਬਾਤ ਸਾਡੇ ਕੋਲ ਜਿਹੜੇ ਟਾਈਮ ਸੀਗਾ ਬੜਾ ਸਾਡੇ ਵਾਸਤੇ ਕਠਨ ਟਾਈਮ ਸੀ ਸਾਡੇ ਵਾਸਤੇ ਲੇਕਿਨ ਕੌਣ ਜਿਸਨ ਲੜੀ ਜਿਸ ਤਰ੍ਹਾਂ ਖੜੀ ਹੋਈ ਬੜੀ ਬੇਪਰੀਸਥਿਤੀਆਂ ਚ ਤੇ ਸਾਨੂੰ ਉਹ ਯਾਦ ਕਰਨਾ ਚਾਹੀਦਾ ਯਾਦ ਕਰਕੇ ਸਾਨੂੰ ਉਤਸ਼ਾਹ ਲੈ ਕੇ ਅੱਜਕੱਲ੍ਹ ਦੀਆਂ ਜਿਹੜੀਆਂ ਸਾਨੂੰ ਮੁਸ਼ਕਲਾਂ ਆ ਸਾਨੂੰ ਦੂਰ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਦਾ ਸਮਾਗਮ ਤਿਆਰਣ ਲਈ ਪਹੁੰਚਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਧੰਗੁਰ ਤੇਗ ਬਾਦ ਸਾਹਿਬ ਜੀ ਦੀਆਂ ਪਾਰ ਮੇਰਾ ਹੋਈਆਂ ਜੋ 4 ਦਿਨ ਦਾ ਸ਼ਹੀਦੀ ਸ਼ਤਾਬ ਦੀ 350 ਸਾਲਾ ਅਤੇ 21ਵਾਂ ਜੀ ਦੇ ਪਰਿਵਾਰ ਸਮਾਗਮ ਮਹਾਂਪੁਰਪਾਈ ਸਾਹਿਬ ਗੁਰਪਾਤ ਸਿੰਘ ਜੀ ਹੋਰਾਂ ਵੱਲੋਂ ਬੀਬੀ ਕੋਲਾ ਜੀ ਚੈਰੀਟੇਨ ਹਸਪਤਾਲ ਦਾ ਸਾਲਾਨਾ ਸਮਾਗਮ ਮਨਾਉਂਦੇ ਰੱਖਿਆ ਗਿਆ ਸੀ ਅੱਜ ਪਹਿਲੇ ਦਿਨ ਦੇ ਦੀਵਾਨ ਬੜੀ ਚੜਦੀ ਕਲਾ ਦੇ ਨਾਲ ਭਾਈ ਜਗਦੀਸ਼ ਸਿੰਘ ਜੀ ਬੱਬੀਆਂ ਨੇ ਹਾਜ਼ਰੀਆਂ ਭਰੀਆਂ ਨੌਵੇਂ ਮੱਲੇ ਦੇ ਸ਼ਲੋਕ ਗਾਏ ਗਏ ਅਤੇ ਦਾਸ ਨੇ ਮਹਾਂਪੁਰਖਾਂ ਨੇ ਕੀਰਤਨ ਕਰਕੇ ਸੰਗਤਾਂ ਨੇ ਬੜਾਈ ਰਸਨਾ ਆਨੰਦ ਮਾਣਿਆ ਹਜ਼ਾਰਾਂ ਦੀਆਂ ਕਿੰਤੀਆਂ 'ਚ ਸੰਗਤਾਂ ਨੇ ਦਰਸ਼ਨ ਦਿੱਤੇ ਨੇ ਤਿੰਨ ਦੀਵਾਨ ਬਾਕੀ ਨੇ ਜਿਹੜੇ ਕੱਲ 4 ਤੋਂ 8 ਬੀਬੀ ਕੋਲਾਂ ਦੀ ਭਲਾਈ ਜਿੰਦਰ ਵਿਖੇ ਸੱਜਣਗੇ ਜਿੰਨਾ ਵਿੱਚ ਗਿਆਨੀ ਵਿਸ਼ਾਦ ਸਿੰਘ ਦੀ ਮਾਪੁਰਖ ਅਤੇ ਹੋਰ ਬੇਅੰਤ ਜਥੇ ਹਾਜ਼ਰੀਆਂ ਭਰਨਗੇ ਪਰਸੋਂ ਸ਼ੁੱਕਰਵਾਰ ਦਾ ਜਿਹੜਾ ਦੀਵਾਨ 28 ਤਰੀਕ ਦਾ ਉਹ 508 ਰਾਗ ਦਰਬਾਰ ਦੇ ਰੂਪ ਚ ਮਨਾਇਆ ਜਾ ਰਿਹਾ ਹੈ ਜਿਨ੍ਹਾਂ ਦੇ ਵਿੱਚ ਭਾਈ ਗੁਰਮੀਤ ਸਿੰਘ ਜੀ ਸ਼ਾਤ ਜਿਨ੍ਹਾਂ ਨੂੰ ਸ਼ੌਮਨੀ ਰਾਗੀ ਦਾ ਅਵਾਰ ਦਿੱਲੀ ਕਮੇਟੀ ਨੇ ਦਿੱਤਾ ਸੀ ਉਹ ਹਾਜ਼ਰੀਆਂ ਭਾਵੇ ਨੇ ਭਾਈ ਜਗਰੂਪ ਸਿੰਘ ਜੀ ਹਜ਼ੂਰੀ ਰਾਗੀ ਜਿਹੜੇ ਰਾਗਾਂ ਦੇ ਮਾਹਰ ਨੇ ਉਹ ਹਾਜ਼ਰੀਆਂ ਭਰ ਰਹੇ ਨੇ ਹਫ਼ਤਾ ਸਾਲ ਉਹਨਾਂ ਚ ਵੀ ਦਰਸ਼ਨ ਦੇਣਾ ਸ਼ਨੀਵਾਰ 4 ਤੋਂ 12 ਗੁਰੂ ਕੇ ਮਹਿਲ ਆਪਾ ਪੁੱਲਣਾ ਨਹੀਂ ਹੈਗਾ ਸ਼੍ਰੀ ਗੁਰਤੇਗ ਬਹਾਦਰ ਮਹਾਰਾਜ ਦੀ ਧੂੜੀ ਲਵਾਂਗੇ 4 ਤੋਂ 12 ਮਹਾਨ ਕੀਰਤਨ ਦਰਬਾਰ ਦੇ ਵਿੱਚ ਯਾਨੀ ਕੰਦਰਪਾਲ ਸਿੰਘ ਜੀ ਸਾਰੇ ਬੇਅੰਤ ਮਹਾਂਪੁਰਕਰ ਅਕਾਲ ਤਖਤ ਸਰ ਦੇ ਜਥੇਦਾਰ ਦਰਬਾਰ ਸਾਹਿਬ ਦੇ ਮੁਗੰਨਤੀ ਸਾਹਿਬ ਤੇ ਸਾਰੇ ਮਹਾਂਪੁਰਸ਼ ਕੀਤਨ ਦੀਆਂ ਹਾਜ਼ਰੀਆਂ ਭਰ ਰਹੇ ਨੇ ਆਪ ਵੀ ਸਾਰਿਆਂ ਨੇ ਦਰਸ਼ਨ ਦੇ ਕੇ ਸਾਨੂੰ ਗਰੀਬਾਂ ਨੂੰ ਨਵਾਜਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਨਾਲ ਖੜੇ ਨੇ ਭਾਈ ਹਰਵਿੰਦਰਪਾਲ ਸਿੰਘ ਜੀ ਲिटल ਮਾਸਟਰ ਵੀਰ ਜੀ ਇਹ ਇਹ ਹਸਪਤਾਲ ਜਿਹੜਾ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਉਹਦੀਆਂ ਡਿਊਟੀਆਂ ਫਸਟ ਵੱਲੋਂ ਇਹਨਾਂ ਦੀ ਚੋਲੀ ਜਮਾਈਆਂ ਗਈਆਂ ਹੋਈਆਂ ਨੇ 21ਵਾਂ ਇਹ 21ਵਾਂ ਸਾਲਾਨਾ ਸਮਾਗਮ ਹੈ ਜੀ ਦੇ ਪ੍ਰਵਾਨ ਜਿਹੜਾ 350 ਸਾਲਾ ਸ਼ੀਦੀ ਸ਼ਤਾਬ ਦੀ ਗੁਰੂ ਤੇਗ ਬਹਾਦਰ ਜੀ ਭਾਈ ਮਤੀਦਾ ਜੀ ਭਾਈ ਸਦੀਦਾ ਜੀ ਭਾਈ ਦਿਆਲਾ ਜੀ ਦੀ ਪਵਿੱਤਰ ਚਰਨਾਂ ਦੀ ਸੀਸ ਲੈਣ ਲਈ ਉਹਨੂੰ ਸਮਰਪਿਤ ਕਰਕੇ ਮਨਾ ਰਹੇ ਨੇ ਚਾਰਵੰਨ ਦਾ ਸਮਾਗਮ ਹੈ ਅੱਜ ਤਰੀਕ ਹੈ ਅੱਜ 26 ਹੈ 27 28 29 ਅੱਜ ਪਹਿਲੇ ਦਿਨ ਦਾ ਪ੍ਰੋਗਰਾਮ ਹੋਇਆ ਤਿੰਨ ਦਿਨ ਹੋਰ ਹੋਣਾ 29 ਦਾ ਪ੍ਰੋਗਰਾਮ ਗੁਰੂ ਕੇ ਮਹਿਲ ਵਿਖੇ ਹੈ 4 ਵਜੇ ਤੋਂ ਰਾਤ 12 ਵਜੇ ਤੱਕ ਤੇ ਸਤਿਗੁਰੂ ਦੀ અપਾਰ ਕਿਰਪਾ ਆਪਣੇ ਮੂੰਹ ਨਹੀਂ ਕਹਿਣਾ ਚਾਹੀਦਾ ਮੇਰੇ ਖਿਆਲ ਪੰਜਾਬ ਵਿੱਚ ਪਹਿਲਾ ਹਸਪਤਾਲ ਹੈ ਜਿੱਥੇ ਐਮ ਆਰ ਆਈ ਚੈਰੀਟੇਬਲ ਹੋਵੇ ਜਿੱਥੇ ਸਿਟੀ ਸਕੈਨ ਚ ਚੈਰੀਟੇਬਲ ਹੋਵੇ ਜਿੱਥੇ ਤਿੰਨ ਅਲਟਰਾਸਾਉਂਡ ਮਸ਼ੀਨਾਂ ਚੈਰੀਟੇਬਲ ਇੱਕੋ ਮਸ਼ੀਨ ਚੈਰੀਟੇਬਲ ਔਰ ਐਕਸ-ਰੇ ਮਸ਼ੀਨ ਚੈਰੀਟੇਬਲ ਔਰ ਇਨਾ ਕ ਮਤਲਬ ਇਹ ਜਿਹੜਾ ਐਮ ਆਰ ਆਈ ਸੀਟੀ ਸਕੈਨ ਦਾ ਲਗਾ ਸੈਟ ਇਹ 8 ਕਰੋੜ ਦਾ ਪ੍ਰੋਜੈਕਟ ਸੀ ਪੂਰਾ ਸਿਰਫ ਇੱਕੋ ਹੀ ਸੀ ਵੀ ਜਿਹੜਾ ਕੰਮ ਵਾਰ ਦਾ 12000 ਜੋ ਰਿਹਾ ਇੱਥੇ 2126 ਚੈਰੀਟੇਬਲ ਮਤਲਬ ਜਿੰਨੀ ਲਾਗਤ ਹੈ ਉਹ ਅਸੀਂ ਇੱਕ ਇੱਕ ਡਾਕਟਰ ਦੀ 6 6 7 7 ਲੱਖ ਤਨਖਾਹ ਹੈ ਉਹ ਉਹ ਨਾਲੇ ਬੰਦੇ ਚਾਹੀਦੇ ਹੁੰਦੇ ਆ ਇਹ ਹਸਪਤਾਲ ਦੀਆਂ ਡਿਊਟੀਆਂ ਪਾਈ ਰਵਿੰਦਰਪਾਲ ਸਿੰਘ ਜੀ ਗੁਰੂ ਦੇ ਓਟ ਅਸਰੇ ਨਾਲ ਨਿਭਾ ਰਹੇ ਨੇ ਔਰ ਇਹੀ ਮਾਰਗ ਸੀ ਗੁਰੂ ਘਰ ਦਾ ਕਈ ਕਹਿੰਦੇ ਦਵਾਈ ਨਹੀਂ ਲੈਣੀ ਚਾਹੀਦੀ ਮਤਲਬ ਗੁਰੂ ਆਰੈਸ ਸਾਹਿਬ ਨੇ ਆਪ દવાਖਾਨੇ ਖੋਲੇ ਆ ਦਵਾਈ ਲੈਣੀ ਹੈ ਉਹਦੇ ਆਸਰਾ ਉਹਦਾ ਧਕਣਾ ਉਹ ਕੰਮ ਜਿਹੜਾ ਫਿਰ ਹਜ਼ਾਰਾਂ ਵਿੱਚ ਆ ਉਹ ਬਿਲਕੁਲ ਨਾਗਤ ਦੇ ਨਾਲ ਇਹ ਸਹਾਸਪਤਾਲ ਬੀਬੀ ਕੋਲਾਜੀ ਡਾਇਰੀਡਾਸ ਵਰਕਰ ਕੇ ਹੋ ਜਾਂਦਾ। ਉਹ ਉਸ ਹਸਪਤਾਲ ਦੀ ਸਾਲਵਾਰ ਸੀਸਾਂ ਲਈ ਗਈਆਂ। ਜੀ ਦੇ ਆ ਪਰਵਾਨ 4 ਦਿਨਾਂ ਦਾ ਪ੍ਰੋਗਰਾਮ। ਅੱਜ 26 ਤਰੀਕ ਦਾ ਲੰਘਿਆ 27 28 29 ਨੂੰ ਸਾਰਿਆਂ ਸੰਗ ਤਾਂ ਦਰਸ਼ਨ ਦੇਣ। 27 ਤਰੀਕ ਕਲ ਭਲਾਈ ਕੇਂਦਰ ਹੋਏਗਾ। 28 ਨੂੰ ਇਸੇ ਹਸਪਤਾਲ ਵਿਖੇ ਹੋਏਗਾ। 29 ਨੂੰ ਗੁਰੂ ਕੇ ਮੈਲ। ਆਪ ਦੀ মিডিਆ ਇਹਨਾਂ ਲਈ ਧੰਨਵਾਦ। ਤੁਹਾਡੇ ਨਾਂ ਹੀ ਸਾਰਿਆਂ ਤੱਕ ਸੁਨੇਹਾ ਪਹੁੰਚੇ। ਇਸੇ ਤਰ੍ਹਾਂ ਦਰਸ਼ਨ ਦੇ ਕੇ ਨਿਵਾਜਣਾ ਬੱਚੇ ਨੂੰ ਕਮੇਟੀ ਨੂੰ ٹرسٹ ਨੂੰ ਸਾਰਿਆਂ ਨੂੰ ਨਿਵਾਜਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ